ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ। ਕਿਹੜੇ ਬੰਨੇ ਜੀ? ਥੱਲੇ ਆ ਕੇ ਇੱਧਰ ਆਓ ਇੱਕ ਮਿੰਟ, ਜਿੱਧਰ ਸੂਦ ਸਾਹਿਬ ਦਾ ਘਰ ਆ, ਜਿੱਧਰ ਸੂਦ ਸਾਹਿਬ ਦਾ ਘਰ ਆ, ਉਧਰਲੇ ਬੰਨੇ ਆ ਜਾਓ। ਬਾਈਟ ਕਰੀਏ ਇੱਕ।